ਇਹਦੀ ਬੈਟਰੀਆਂ ਗਾਇਬ ਹੈਗੀਆਂ ਜੀ। ਆਹ ਦੇਖੋ ਜੀ, ਆਹ ਗੱਡੀ ਇੱਥੇ ਹੀ ਖੜੀ ਸੀਗੀ ਜੀ।
ਕਿੱਥੇ ਖੜੀ ਹੋਈ ਗੱਡੀ?
ਭਾਜੀ, ਇੱਕ ਬੰਦੇ ਦਾ ਫੋਨ ਆਂਦਾ ਹੈਗਾ ਇੱਥੇ ਘੁੰਮਣ ਵਾਲੇ ਦਾ, ਤੇ ਉਹ ਕਹਿੰਦੇ ਭਾਈ ਤੁਹਾਡੀ ਗੱਡੀ ਇੱਥੇ ਖੜੀ ਆ ਤੇ ਦੇਖ ਲਓ ਤੁਹਾਡੀ ਗੱਡੀ ਆ ਕਿਹਦੀ ਹੈਗੀ। ਤੇ ਆਪਾਂ ਕਿਹਾ ਸਾਡੀ ਗੱਡੀ, ਆਪਾਂ ਦੇਖਣਾ ਤੇ ਸਾਡੀ ਗੱਡੀ ਸੀਗੀ।
ਜੇ ਮੈਂ ਆਪਾਂ ਦਰਸ਼ਨ ਕਰਨ ਗਿਆ, ਮੈਂ ਉਸ ਤੋਂ ਬਾਅਦ 8 ਵਜੇ ਗੱਡੀ ਖੜੀ ਕਰਕੇ ਗਿਆ ਵਾਂ। 9 ਵਜੇ ਮੈਂ ਬਾਹਰ ਨਿਕਲਿਆ ਤਾਂ ਗੱਡੀ ਮੇਰੀ ਉੱਥੇ ਜਿਸ ਥਾਂ ਤੇ ਮੈਂ ਖੜੀ ਕਰਕੇ ਗਿਆ ਸੀ, ਉਸ ਥਾਂ ਤੇ ਗੱਡੀ ਮੇਰੀ ਨਹੀਂ ਮਿਲੀ।
ਕ੍ਰਿਸ਼ਨਾ ਮੰਦਿਰ ਜੀ ਮੱਥਾ ਟੇਕਣ ਗਏ ਆਪਾਂ ਅੰਦਰ, ਪ੍ਰਸ਼ਾਦ ਜਿਹੜੇ ਲਾਉਂਦੇ ਬਾਹਰ, ਉਹ ਕਹਿੰਦੇ ਕਿ ਸਾਡੇ ਕੋਲ ਲਾ ਦਿਓ ਗੱਡੀ, ਪ੍ਰਸ਼ਾਦ ਸਾਡੇ ਤੋਂ ਲੈ ਲਓ। ਆਪਾਂ ਗੱਡੀ ਉੱਥੇ ਲਾਤੀ।
ਲੋਕਾਂ ਦਾ ਕਹਿਣਾ ਹੈਗਾ ਇੱਥੇ ਕਿ ਉਹ ਬੰਦੇ ਆਂਦੇ ਸੀਗੇ ਰੋਜ਼, ਕੁਛ ਨਾ ਕੁਛ ਕੱਢ ਕੇ ਲੈ ਜਾਂਦੇ ਸੀਗੇ। ਜੇਕਰ ਪੁਲਿਸ ਕੁਛ ਕੰਮ ਕਰਦੀ ਤਾਂ ਫਿਰ ਉਹਨਾਂ ਨੂੰ ਪੁਲਿਸ ਗੱਡੀ ਇੱਥੇ ਲੱਭੀ ਜਾਣੀ ਸੀਗੀ ਜੀ। ਮਾਡਲ ਟਾਊਨ ਇੱਥੋਂ ਜ਼ਿਆਦਾ ਦੂਰ ਨਹੀਂ ਹੈਗਾ ਜੀ, ਸਰਾਭਾ ਰੋਡ ਤੇ ਹੈਗਾ ਜੀ।
ਦਿਖਾਇਆ ਕਿ ਕਹਿੰਦੇ ਆਹ ਸਰਦਾਰ ਕੋਈ ਸੀਗਾ, ਕਪੜਾ ਬੰਨ ਕੇ ਆਇਆ ਸੀ, ਉਹਨੇ ਚਾਬੀ ਚੁਬੀ ਲਾ ਰਹੇ ਸੀ ਪਹਿਲਾਂ, ਚਾਬੀ ਨਹੀਂ ਲੱਗੀ, ਉਹਨੇ ਤਾਰ ਤੂਰ ਤੋੜ ਤਾੜ ਕੇ, ਮਤਲਬ ਜੋ ਵੀ ਆ ਵੀਡੀਓ ਦੇ ਵਿੱਚ ਦਿਖਦਾ ਪਿਆ ਸਾਨੂੰ, ਉਹ ਗੱਡੀ ਘੁਮਾ ਕੇ ਲੈ ਕੇ ਨਿਕਲ ਗਿਆ ਜੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ ਲੁਧਿਆਣਾ ਦੇ ਸਰਾਭਾ ਨਗਰ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੇ ਕਿ ਲੁਧਿਆਣਾ ਦੀ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਆਏ ਦਿਨ ਲਗਾਤਾਰ ਚੋਰੀ ਦੀ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਪਰ ਦੱਸ ਦਈਏ ਕਿ ਪੁਲਿਸ ਬੜੇ ਕਾਬਲੇ ਤਾਰੀਫ ਲਗਾਤਾਰ ਕਾਰਵਾਈ ਵੀ ਕਰ ਰਹੀ ਹੈ, ਪਰ ਇੱਕ ਗੱਡੀ ਜਿਹੜੀ ਹੈ ਚੋਰੀ ਹੋਈ ਸੀਗੀ ਅੱਜ ਤੋਂ ਕੁਝ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਉਸ ਪਰਿਵਾਰ ਨੂੰ ਹੀ ਉਹ ਗੱਡੀ ਜਿਹੜੀ ਹੈ ਲੱਭ ਜਾਂਦੀ ਹੈ। ਸੋ ਕਿਤੇ ਨਾ ਕਿਤੇ ਉਹ ਪਰਿਵਾਰ ਸਰਾਭਾ ਨਗਰ ਇਲਾਕੇ ਦੇ ਵਿੱਚ ਪਹੁੰਚਦਾ ਹੈ। ਗੱਡੀ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਇਹ E-ਰਿਕਸ਼ਾ ਬੈਟਰੀ E-ਰਿਕਸ਼ਾ ਵਾ, ਜਿਹੜੀ ਗੱਡੀ ਉਹ ਚੋਰੀ ਹੁੰਦੀ ਹੈ, ਉਸ ਤੋਂ ਬਾਅਦ ਇਸ ਗੱਡੀ ਨੂੰ ਜਿਹੜਾ ਇਸ ਥਾਂ ਦੇ ਉੱਤੇ ਖੜਾ ਦਿੱਤਾ ਜਾਂਦਾ ਹੈ। ਸੋ ਉਸ ਤੋਂ ਬਾਅਦ ਪਰਿਵਾਰ ਨੂੰ ਇਹ ਗੱਡੀ ਜਿਹੜੀ ਹੈ ਲੱਭ ਜਾਂਦੀ ਹੈ। ਤਸਵੀਰ ਜਿਹੜੀ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਇੱਕ ਪਾਸੇ ਪੂਰੀ ਜਿਹੜੀ ਡਿਟੇਲ ਹੈ ਉਹ ਵੀ ਲਿਖੀ ਹੋਈ ਹੈ, ਥੱਲੇ ਗੱਡੀ ਦਾ ਜਿਹੜਾ ਨੰਬਰ ਹੈ ਉਹ ਵੀ ਲਿਖਿਆ ਹੋਇਆ। ਸੋ ਪੂਰੀ ਤਸਵੀਰ ਜਿਹੜੀ ਹੈ ਉਹ ਸਾਂਝਾ ਕਰਾਵਾਂਗੇ ਕਿ ਇਸ ਇਲਾਕੇ ਦੇ ਵਿੱਚ ਗੱਡੀ ਇਸ ਤਰੀਕੇ ਨਾਲ ਸੁਨਸਾਨ ਇਲਾਕੇ ਦੇ ਵਿੱਚ ਖੜਾਈ ਹੋਈ ਹੈ ਕਿ ਜਿੱਥੇ ਕੋਈ ਸ਼ੱਕ ਵੀ ਨਾ ਕਰ ਸਕੇ ਕਿ ਗੱਡੀ ਚੋਰੀ ਦੀ ਹੋਈ ਹੈ। ਸੋ ਕਿਤੇ ਨਾ ਕਿਤੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਾਂ ਕੀ ਹੈ, ਸ਼ੱਕੀ ਹਾਲਾਤਾਂ ਦੇ ਵਿੱਚ ਗੱਡੀ ਜਿਹੜੀ ਹੈ ਇਸ ਇਲਾਕੇ ਦੇ ਵਿੱਚ ਲਿਆ ਕੇ ਖੜੀ ਕਰਦੇ ਨਹੀਂ। ਉਸ ਤੋਂ ਬਾਅਦ ਜਿਹੜੇ ਓਨਰ ਸੀਗੇ ਗੱਡੀ ਦੇ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਗੱਡੀ ਜਿਹੜੀ ਉਹਨਾਂ ਦੀ ਇਸ ਇਲਾਕੇ ਦੇ ਵਿੱਚ ਖੜੀ ਹੈ। ਸੋ ਉਹਨਾਂ ਨਾਲ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ ਕਿ ਗੱਡੀ ਦੇ ਵਿੱਚ ਕੀ ਕੁਝ ਹੈਗਾ ਵਾ ਹਲੇ, ਕਿਉਂਕਿ ਕਿਸ ਤਰੀਕ ਨੂੰ ਉਹਨਾਂ ਵੱਲੋਂ ਜਿਹੜੀ ਕੰਪਲੇਂਟ ਕਰਾਈ ਗਈ ਸੀਗੀ, ਉਸ ਤੋਂ ਬਾਅਦ ਕਿਸ ਥਾਣੇ ਵਿੱਚ ਕੰਪਲੇਂਟ ਕਰਾਈ ਗਈ ਸੀਗੀ, ਸਾਰੀ ਜਾਣਕਾਰੀ ਜਿਹੜੀ ਹੈ ਉਹਨਾਂ ਨਾਲ ਲੈਂਦੇ ਹਾਂ। ਆਖਿਰਕਾਰ ਕਿਸ ਦੇ ਨਾਮ ਦੇ ਉੱਤੇ ਗੱਡੀ ਹੈ। ਤੁਹਾਡਾ ਕੀ ਨਾਮ ਹੈ?
ਮੋਹਿਤ।
ਜੀ, ਕਿਸ ਇਲਾਕੇ ਵਿੱਚ ਰਹਿੰਦੇ ਹੋ?
ਆਪਾਂ ਰਹਿੰਦੇ ਜੀ ਟਿੱਬਾ ਰੋਡ, ਪ੍ਰੇਮ ਵਿਹਾਰ।
ਅੱਛਾ, ਟਿੱਬਾ ਰੋਡ ਪ੍ਰੇਮ ਵਿਹਾਰ ਦੇ ਰਹਿਣ ਵਾਲੇ। ਗੱਡੀ ਤੁਹਾਡੀ ਕਿੱਥੋਂ ਚੋਰੀ ਹੋਈ ਸੀ?
ਸਾਡੀ ਜੀ ਕ੍ਰਿਸ਼ਨਾ ਮੰਦਿਰ ਤੋਂ।
ਕ੍ਰਿਸ਼ਨਾ ਮੰਦਿਰ ਤੋਂ ਚੋਰੀ ਹੋਈ।
ਹਾਂਜੀ।
ਇਹਦੀ ਸੀਸੀਟੀਵੀ ਵੀਡੀਓ ਹੈਗੀ ਤੁਹਾਡੇ ਕੋਲ?
ਹਾਂਜੀ, ਹੈਗੀ ਸਾਡੇ ਕੋਲ।
ਤੇ ਇਹ ਗੱਡੀ ਕਿਹਦੇ ਨਾਂ ਤੇ ਹੈਗੀ?
ਇਹ ਗੱਡੀ ਭਰਾ ਦੇ ਨਾਂ ਤੇ ਹੈਗੀ ਜੀ।
ਕੀ ਨਾਮ ਆ ਭਰਾ ਦਾ?
ਭਰਾ ਦਾ ਨਾਂ ਰੋਹਿਤ ਹੈਗਾ ਜੀ।
ਅੱਛਾ, ਰੋਹਿਤ ਦੇ ਨਾਂ ਤੇ ਗੱਡੀ ਹੈ।
ਹਾਂਜੀ।
ਉਹ ਕਿੱਥੇ?
ਉਹ ਬਸ ਰਾਸਤੇ 'ਚ ਹੈਗੇ ਜੀ।
ਅੱਛਾ, ਇਹ ਗੱਡੀ ਕਿੱਦਾਂ ਤੁਹਾਨੂੰ ਪਤਾ ਲੱਗਦਾ ਹੈ ਕਿ ਗੱਡੀ ਇਸ ਇਲਾਕੇ 'ਚ ਖੜੀ ਹੈ?
ਉਹ ਆਂਦੇ ਪਏ ਨੇ। ਭਾਜੀ, ਇੱਕ ਬੰਦੇ ਦਾ ਫੋਨ ਆਂਦਾ ਹੈਗਾ ਇੱਥੇ ਘੁੰਮਣ ਵਾਲੇ ਦਾ, ਤੇ ਉਹ ਕਹਿੰਦੇ ਭਾਈ ਤੁਹਾਡੀ ਗੱਡੀ ਇੱਥੇ ਖੜੀ ਆ ਤੇ ਦੇਖ ਲਓ ਤੁਹਾਡੀ ਗੱਡੀ ਆ ਕਿਹਦੀ ਹੈਗੀ। ਤੇ ਆਪਾਂ ਕਿਹਾ ਸਾਡੀ ਗੱਡੀ, ਆਪਾਂ ਦੇਖਣਾ ਤੇ ਸਾਡੀ ਗੱਡੀ ਸੀਗੀ। ਤੇ ਆਪਾਂ ਇੱਥੇ ਆ ਕੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜੀ, ਤੇ ਪੁਲਿਸ ਵਾਲੇ
112 ਤੇ ਤੁਸੀਂ ਕੰਪਲੇਂਟ ਕੀਤੀ?
ਹਾਂਜੀ, ਪਹਿਲਾਂ ਜੀ ਜਿੱਥੇ ਰਿਪੋਰਟ ਕਰਾਈ ਸੀ ਉੱਥੇ ਕੀਤੇ ਆ, ਤੇ ਉਹ ਕਹਿੰਦੇ ਪਏ ਕਿ ਤੁਸੀਂ ਤੁਸੀਂ ਗੱਡੀ ਲੈ ਕੇ ਆ ਜਾਓ ਸਾਡੇ ਕੋਲ। ਤੇ ਆਪਾਂ ਕਿਹਾ ਭਾਜੀ ਆਪਾਂ ਇੱਦਾਂ ਲੈ ਕੇ ਨਹੀਂ ਆ ਸਕਦੇ ਗੱਡੀ ਜਦ ਤੱਕ ਕੋਈ ਮੁਲਾਜ਼ਮ ਨਹੀਂ ਆਂਦਾ ਹੈਗਾ। ਤੇ ਕਹਿੰਦੇ ਕੋਈ ਗੱਲ ਨਹੀਂ।
ਅੱਛਾ, ਜਿਹੜੀ ਤੁਸੀਂ 112 ਤੇ ਕੰਪਲੇਂਟ ਕਰਾਈ ਤੇ PCR ਮੌਕੇ ਤੇ ਪਹੁੰਚ ਗਈ ਹੁਣ?
ਨਹੀਂ ਜੀ, ਉਹ 2-3 ਘੰਟੇ ਦੇ ਬਾਅਦ ਆਈ ਸੀ ਜੀ।
ਅੱਛਾ, ਤੇ ਜਿੱਥੇ ਤੁਸੀਂ ਕੰਪਲੇਂਟ ਕਰਾਈ ਸੀ ਪਹਿਲਾਂ, ਉਹ ਥਾਣਾ ਕਿਹੜਾ ਸੀਗਾ?
ਉਹ ਜੀ ਮਾਡਲ ਟਾਊਨ ਥਾਣਾ ਸੀਗਾ ਜੀ।
ਮਾਡਲ ਟਾਊਨ ਥਾਣੇ ਦੇ ਵਿੱਚ ਤੁਸੀਂ ਫੋਨ ਕੀਤਾ?
ਹਾਂਜੀ ਹਾਂਜੀ।
ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਭਾਜੀ ਮੈਂ ਡਿਊਟੀ ਤੇ ਹੈਗਾ ਤੇ ਮੈਂ ਅੱਜ ਨਹੀਂ ਆ ਸਕਦਾ ਹੈਗਾ।
ਅੱਛਾ, ਗੱਡੀ ਦੀ ਜਿਹੜੀ ਤੁਹਾਡੇ ਕੋਲ ਆਰਸੀ ਹੈਗੀ ਹੈ?
ਹਾਂਜੀ ਹਾਂਜੀ ਭਾਜੀ,
ਇੱਥੇ ਦਿਖਾਓ। ਬਿਲਕੁਲ, ਸੋ ਦੱਸ ਦਈਏ ਕਿ ਸੀਸੀਟੀਵੀ ਵੀਡੀਓ ਵੀ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਸੀਸੀਟੀਵੀ ਦੇ ਵੀਡੀਓ ਜਿਹੜੀ ਹੈ, ਬਿਲਕੁਲ ਆ ਤਸਵੀਰ ਜਿਹੜੀ ਹੈ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਆਰਸੀ ਜਿਹੜੀ ਆ ਸਾਹਮਣੇ ਨਜ਼ਰ ਆ ਰਹੀ ਹੈ। ਫੋਨ ਦੇ ਵਿੱਚ ਆਰਸੀ ਜਿਹੜੀ ਹੈ ਕੀਤੀ ਹੋਈ ਹੈ। ਸੋ ਆਰਸੀ ਦੇ ਉੱਤੇ ਕੀ ਨੰਬਰ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਆਰਸੀ ਜਿਹੜੀ ਹੈ ਫੋਨ ਦੇ ਵਿੱਚ ਗੱਡੀ ਓਨਰ ਵੱਲੋਂ ਲਿੱਤੀ ਹੋਈ ਹੈ। ਸੋ ਕਿਤੇ ਨਾ ਕਿਤੇ ਗੱਡੀ ਇਸ ਇਲਾਕੇ ਦੇ ਵਿੱਚ ਚੋਰੀ ਹੋਣਾ, ਉਸ ਤੋਂ ਬਾਅਦ ਇਲਾਕੇ ਦੇ ਵਿੱਚ ਜਿਹੜਾ ਪੁਲਿਸ ਨੂੰ ਕਾਫੀ ਦੇਰ ਵਿੱਚ ਪਹੁੰਚਣਾ, ਇਹ ਕਿਤੇ ਨਾ ਕਿਤੇ ਇੱਕ ਪਾਸੇ ਕਾਫੀ ਵੱਡੀ ਗੱਲ ਹੈ। ਸੋ ਕੀ ਲੱਗਦਾ ਹੈ ਕਿ ਜਿਹੜੀ ਸੀਸੀਟੀਵੀ ਤਕਰੀਬਨ ਕਿੰਨੇ ਕੁ ਦਿਨ ਹੋ ਗਏ ਤੁਹਾਡੀ ਇਹ ਗੱਡੀ ਚੋਰੀ ਹੋਈ ਨੂੰ?
ਜੀ ਸਾਨੂੰ ਹੋ ਗਏ ਇਹਨੂੰ 15 ਦਿਨ ਹੋ ਗਏ ਜੀ, ਤੇ ਹਲੇ ਤੱਕ ਗੱਡੀ ਕੋਈ ਲੱਭੀ ਨਹੀਂ ਗਈ ਸੀਗੀ ਤੇ ਅੱਜ ਪਤਾ ਲੱਗਿਆ ਜੀ ਗੱਡੀ ਇੱਥੇ ਖੜੀ ਹੈ ਜੀ।
ਅੱਛਾ, ਤੁਸੀਂ ਉੱਥੇ ਕੀ ਕਰਨ ਗਏ ਸੀ?
ਆਪਾਂ ਜੀ ਮੱਥਾ ਟੇਕਣ ਗਏ ਸੀ ਕ੍ਰਿਸ਼ਨਾ ਮੰਦਿਰ ਤੇ।
ਅੱਛਾ, ਕ੍ਰਿਸ਼ਨਾ ਮੰਦਿਰ ਗਏ ਸੀਗੇ।
ਹਾਂਜੀ, ਭਾਜੀ ਨਾਲ ਸੀਗੇ ਮੇਰੇ।
ਆਪਾਂ ਉੱਥੇ ਜੀ ਕ੍ਰਿਸ਼ਨਾ ਮੰਦਿਰ ਮੱਥਾ ਟੇਕਣ ਗਏ ਸੀਗੇ।
ਨਾਲ ਗਏ ਸੀਗੇ? ਕੀ ਨਾਮ ਆ ਤੁਹਾਡਾ?
ਆਸ਼ੀਸ਼ ਨਾਮ ਆ ਜੀ।
ਜੀ, ਕਿੱਥੇ ਗਏ ਸੀਗੇ?
ਆਪਣਾ ਕ੍ਰਿਸ਼ਨਾ ਮੰਦਿਰ ਜੀ ਮੱਥਾ ਟੇਕਣ ਗਏ ਆਪਾਂ ਅੰਦਰ। ਪ੍ਰਸ਼ਾਦ ਜਿਹੜੇ ਲਾਉਂਦੇ ਬਾਹਰ, ਉਹ ਕਹਿੰਦੇ ਕਿ ਸਾਡੇ ਕੋਲ ਲਾ ਦਿਓ ਗੱਡੀ, ਪ੍ਰਸ਼ਾਦ ਸਾਡੇ ਤੋਂ ਲੈ ਲਓ। ਆਪਾਂ ਗੱਡੀ ਉੱਥੇ ਲਾਤੀ, ਪ੍ਰਸ਼ਾਦ ਲੈ ਲਿਆ। ਪ੍ਰਸ਼ਾਦ ਲੈ ਕੇ ਆਪਾਂ ਅੰਦਰ ਗਏ, ਮੱਥਾ ਉੱਥਾ ਟੇਕ ਕੇ ਬਾਹਰ ਆਏ ਆ, ਜਦੋਂ ਦੇਖਿਆ ਕਿ ਬਾਹਰ ਗੱਡੀ ਨਹੀਂ ਸੀਗੀ ਉੱਥੇ ਜੀ।
ਮਤਲਬ
ਫਿਰ ਆਪਾਂ ਆਸੇ-ਪਾਸੇ ਜਿਹੜੇ ਕੈਮਰੇ ਕੁਮਰੇ, ਸਾਹਮਣੇ ਕੈਮਰਾ ਲੱਗਿਆ ਸੀ, ਜਿਹੜੇ ਘਰ ਦੇ ਆ ਕੈਮਰਾ ਲੱਗੇ, ਉੱਥੇ ਅੰਦਰ ਗਏ ਆ, ਉਹਨਾਂ ਨੇ ਵੀਡੀਓ ਕੱਢੀ, ਦਿਖਾਇਆ ਕਿ ਕਹਿੰਦੇ ਆਹ ਸਰਦਾਰ ਕੋਈ ਸੀਗਾ, ਕਪੜਾ ਬੰਨ੍ਹ ਕੇ ਆਇਆ ਸੀ, ਉਹਨੇ ਚਾਬੀ ਚੁਬੀ ਲਾ ਰਿਹਾ ਸੀ ਪਹਿਲਾਂ, ਚਾਬੀ ਨਹੀਂ ਲੱਗੀ, ਉਹਨੇ ਤਾਰ ਤੂਰ ਤੋੜ ਤਾੜ ਕੇ, ਮਤਲਬ ਜੋ ਵੀ ਆ ਵੀਡੀਓ ਦੇ ਵਿੱਚ ਦਿਖਦਾ ਪਿਆ ਸਾਨੂੰ, ਉਹ ਗੱਡੀ ਘੁਮਾ ਕੇ ਲੈ ਕੇ ਨਿਕਲ ਗਿਆ ਜੀ ਉੱਧਰੋਂ।
ਤੇ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਅੱਗੇ ਕਿ ਇੱਕ ਪਾਸੇ ਗੱਡੀ ਤੁਹਾਨੂੰ ਖੁਦ ਲੱਭਣੀ ਪਈ, ਉਸ ਤੋਂ ਬਾਅਦ ਤੁਹਾਨੂੰ ਜਦੋਂ ਪਤਾ ਲੱਗ ਜਾਂਦਾ ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ?
ਸਰ ਜੀ ਦੇਖੋ, ਆਪਾਂ ਇੰਨੇ ਦਿਨਾਂ ਤੋਂ ਲੱਭ ਰਹੇ ਸੀਗੇ, ਸਾਨੂੰ ਗੱਡੀ ਨਹੀਂ ਮਿਲੀ। ਇੰਨੇ ਦਿਨਾਂ ਤੋਂ ਆਪਾਂ ਆਪਣੀ ਦਿਹਾੜੀਆਂ ਤੋੜ ਕੇ ਹਰ ਕੋਈ ਗਲੀ ਮਾਡਲ ਟਾਊਨ ਕੋਈ ਗਲੀ ਇੱਦਾਂ ਦੀ ਨਹੀਂ ਹੋਊਗੀ ਆਪਾਂ ਨਹੀਂ ਲੱਭਿਆ ਹੋਣਾ ਵਾ, ਸਾਨੂੰ ਨਹੀਂ ਮਿਲੀ। ਆਪਾਂ ਇੰਨੇ ਦਿਨਾਂ ਤੋਂ ਪੁਲਿਸ ਤੋਂ ਵੀ ਜਾ ਕੇ ਆਪਾਂ ਬੋਲ ਰਹੇ ਸੀ ਕਿ ਸਾਡੀ ਗੱਡੀ ਲੱਭ ਦਿਓ ਜੀ, ਉਹ ਕਹਿ ਵੀ ਰਹੇ ਸੀ ਕਿ ਆਪਾਂ ਤੁਹਾਨੂੰ ਲੱਭ ਦੇਵਾਂਗੇ। ਉਹਨਾਂ ਨੇ ਕੋਈ ਸੁਣਿਆ ਨਹੀਂ ਸਾਡੀ, ਕੋਈ ਕਿੱਥੇ ਵੀ ਕੋਈ ਥਾਣੇ 'ਚ ਕਿਸੇ ਨੇ ਵੀ ਨਹੀਂ ਸੁਣਿਆ ਸਾਡਾ।
ਹੁਣ ਪੁਲਿਸ ਆ ਗਈ ਹੈ?
ਪੁਲਿਸ ਮੌਕੇ ਤੇ ਆਈ ਨਹੀਂ ਜੀ, ਆਈ ਹੈ 3 ਘੰਟੇ ਬਾਅਦ ਆਈ ਹੈ ਜੀ।
ਹੁਣ ਆ ਗਈ ਹੈ? ਹੁਣ ਇਹ ਗੱਡੀ ਕਿੱਥੇ ਲੈ ਕੇ ਜਾਓਗੇ?
ਹੁਣ ਆਈ ਹੈ ਜੀ।
ਜੀ ਪੁਲਿਸ ਉਹ ਜਿੱਥੇ ਆਪਾਂ ਰਿਪੋਰਟ ਲਿਖਾਈ ਸੀ, ਉਹ ਕਹਿੰਦੇ ਪਏ ਟੋ ਕਰਕੇ ਸਾਡੇ ਕੋਲ ਲਿਆਓ ਸਟੇਸ਼ਨ, ਪੁਲਿਸ ਸਟੇਸ਼ਨ, ਉੱਥੇ ਆ ਕੇ ਤੁਸੀਂ ਦਰਖਾਸਤ ਲਿਖਾ ਦਿਓ। ਹਾਂਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ, ਕੀ ਮੰਗ ਹੈ?
ਪ੍ਰਸ਼ਾਸਨ ਵੱਲੋਂ ਤਾਂ ਆਹੀ ਹੈ ਜੀ, ਜੇ ਗੱਡੀ ਲੱਭਦੀ ਹੈ ਤਾਂ ਪੁਲਿਸ ਕਾਰਵਾਈ ਕਰੇ। ਜੇ ਪੁਲਿਸ ਕਾਰਵਾਈ ਨਹੀਂ ਕਰੇਗੀ ਜੀ, ਆਪ ਹੀ ਆਮ ਜਨਤਾ ਆਪਣਾ ਹੀ ਦੇਖੂਗੀ, ਆਪੇ ਹੀ ਲੱਭੂਗੀ, ਤਾਂ ਕੀ ਫਾਇਦਾ ਜੀ ਪੁਲਿਸ ਵਾਲੇ ਦਾ ਹੋਣ ਦਾ।
ਤੁਸੀਂ ਕੀ ਮੰਗ ਕਰਦੇ ਹੋ ਕਿ ਤੁਹਾਡੀ ਗੱਡੀ ਤੁਹਾਡੇ ਸਪੁਰਦ ਹੋਣੀ ਚਾਹੀਦੀ ਹੈ ਕਿੱਦਾਂ?
ਹਾਂਜੀ ਹਾਂਜੀ, ਸਾਡੀ ਗੱਡੀ ਸਾਡੇ ਸਪੁਰਦ ਹੋਣੀ ਚਾਹੀਦੀ। ਜੇ ਇਹਦਾ ਨੁਕਸਾਨ ਹੋਇਆ, ਇਹਦਾ ਭਰਪਾਈ ਕੌਣ ਕਰੂਗਾ ਜੀ?
ਅੱਛਾ, ਇਹਦੇ ਵਿੱਚ ਕੀ ਕੁਝ ਹੈਗਾ ਹਲੇ, ਕੁਝ ਹੈਗਾ ਵੀ ਹੈ ਜਾਂ ਬਿਲਕੁਲ ਗੱਡੀ ਖਾਲੀ ਹੈ?
ਭਾਜੀ ਇਹਦੇ ਵਿੱਚ ਕੁਝ ਵੀ ਨਹੀਂ ਹੈ। ਆਇਓ ਤੁਸੀਂ, ਤੁਹਾਨੂੰ ਦਿਖਾਣਾ। ਇਹਦੇ ਕੈਮਰੇ ਵਗੈਰਾ, ਉਹ ਬੈਟਰੀਆਂ ਵਗੈਰਾ ਸਾਰੀਆਂ ਕੱਢੀਆਂ ਹੋਈਆਂ ਜੀ।
ਬੈਟਰੀਆਂ ਬੂਟਰੀਆਂ ਕੁਛ ਨਹੀਂ ਹੈਗਾ ਜੀ, ਸਭ ਲੈ ਕੇ ਕੱਢ ਕੇ ਜੀ।
ਆਹ ਦੇਖੋ ਜੀ, ਚਾਰ ਬੈਟਰੀਆਂ ਹੁੰਦੀਆਂ, ਉਹ ਚਾਰੋਂ ਕੀ ਚਾਰੋਂ ਬੈਟਰੀਆਂ ਗਾਇਬ ਹੈਗੀ ਤੇ ਪਿੱਛੇ ਜਿਹੜਾ ਸਟੈਪਨੀ ਹੁੰਦੀ ਹੈ ਇੱਕ ਤਾਂ ਟਾਇਰ ਵੀ ਕੱਢਿਆ ਹੋਇਆ ਜੀ। ਆਹ ਦੇਖੋ ਜੀ।
ਚੱਕਾ ਜਿਹੜਾ ਇਹ ਪਿੱਛੇ ਲੱਗਿਆ ਹੁੰਦਾ।
ਹਾਂਜੀ ਹਾਂਜੀ, ਆਹ ਸਟੈਪਨੀ ਕੱਢੀ ਹੋਈ ਹੈ ਇਹਨਾਂ ਨੇ।
ਚੱਕਾ ਜਿਹੜਾ ਹੁੰਦਾ।
ਬਿਲਕੁਲ।
ਕੱਲ ਤੱਕ ਸਰ ਜੀ, ਇਹ ਕੱਲ ਤੱਕ ਸਟੈਪਨੀ ਚਾਹ ਲਾ ਕਹਿ ਰਹੇ ਕੱਲ ਤੱਕ ਸਟੈਪਨੀ ਇੱਥੇ ਸੀਗੀ। ਇਹ ਅੱਜ ਸਵੇਰੇ ਜਦੋਂ ਆਪਾਂ ਆ ਕੇ ਦੇਖਿਆ, ਜਦੋਂ ਦੁਪਹਿਰੇ ਇੱਥੇ ਸਟੈਪਨੀ ਨਟਾਂ ਨੋਟਾਂ ਸਾਰੀਆਂ ਖੁੱਲੇ ਹੋਏ, ਥੱਲੇ ਡਿੱਗੇ ਹੋਏ ਸੀਗੇ।
ਬਿਲਕੁਲ। ਸੋ ਦੱਸਦੇ ਕਿ
ਲੋਕਾਂ ਦਾ ਕਹਿਣਾ ਹੈਗਾ ਇੱਥੇ ਕਿ ਉਹ ਬੰਦੇ ਆਂਦੇ ਸੀਗੇ ਰੋਜ਼, ਕੁਛ ਨਾ ਕੁਛ ਕੱਢ ਕੇ ਲੈ ਜਾਂਦੇ ਸੀਗੇ। ਜੇਕਰ ਪੁਲਿਸ ਕੁਛ ਕੰਮ ਕਰਦੀ ਤਾਂ ਫਿਰ ਉਹਨਾਂ ਨੂੰ ਪੁਲਿਸ ਗੱਡੀ ਇੱਥੇ ਲੱਭੀ ਜਾਣੀ ਸੀਗੀ ਜੀ। ਮਾਡਲ ਟਾਊਨ ਇੱਥੋਂ ਦੀ ਜ਼ਿਆਦਾ ਦੂਰ ਨਹੀਂ ਹੈਗਾ ਜੀ, ਸਰਾਭਾ ਰੋਡ ਤੇ ਹੈਗਾ ਜੀ।
ਬਿਲਕੁਲ। ਸੋ ਦੱਸਦੇ ਪਰਿਵਾਰ ਸਾਡੇ ਨਾਲ ਮੌਜੂਦ ਹੈ, ਪਰਿਵਾਰ ਦੀ ਗੱਲਾਂ ਤੁਸੀਂ ਖੁਦ ਸੁਣੀਆਂ। ਇਹ ਗੱਡੀ ਜਿਹੜੀ ਹੈ ਇਸ ਇਲਾਕੇ ਦੇ ਵਿੱਚ ਹੁੰਦੀ ਹੈ। ਬਿਲਕੁਲ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾਈਆਂ। ਇਸ ਇਲਾਕੇ ਦੇ ਵਿੱਚ ਇੱਕ ਚਾਹ ਦੀ ਦੁਕਾਨ ਵੀ ਹੈ, ਉੱਥੇ ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਕਾਫੀ ਲੰਬੇ ਸਮੇਂ ਤੋਂ ਚਾਹ ਦੀ ਦੁਕਾਨ ਹੈ। ਸੋ ਗੱਲਬਾਤ ਕਰਦੇ ਹਾਂ ਜਿਹੜੇ ਦੁਕਾਨਦਾਰ ਇੱਥੇ ਮੌਜੂਦ ਨੇ। ਤੁਸੀਂ ਇਸ ਇਲਾਕੇ ਦੇ ਵਿੱਚ ਕਿੰਨੇ ਦਿਨਾਂ ਤੋਂ ਦੁਕਾਨ ਕਰ ਰਹੇ ਹੋ?
मेरे को महीना हो गया।
ਅੱਛਾ, ਇੱਕ ਮਹੀਨਾ ਹੋ ਗਿਆ।
हाँ।
ਇੱਕ ਮਹੀਨੇ ਦੇ ਵਿੱਚ ਇਹ ਗੱਡੀ ਕਿੱਥੇ ਕਿੰਨੇ ਸਮੇਂ ਤੋਂ ਦੇਖ ਰਹੇ ਹੋ ਤੁਸੀਂ?
मैं 10 दिन हो गया, मैं बीमार था, भर्ती था अंदर।
ਅੱਛਾ, ਇਹ 10 ਦਿਨਾਂ ਤੋਂ ਫਿਲਹਾਲ ਤੁਸੀਂ ਆਪਣੀ ਅੱਖਾਂ ਨਾਲ ਦੇਖ ਰਹੇ ਹੋ?
हाँ, 10 दिन से यहीं खड़ी हुई है।
ਅੱਛਾ, ਕਿਸੇ ਨੂੰ ਦੇਖਿਆ ਵੀ ਇਸ ਗੱਡੀ ਨੂੰ ਆਂਦੇ ਜਾਂਦੇ, ਇਸ ਗੱਡੀ ਦੇ ਵਿੱਚ ਕੋਈ ਹਰਕਤ ਕਰਨੀ?
नहीं, कोई आता ही नहीं देखने। हमने फिर बोला लोगों को, पता नहीं किसकी गाड़ी खड़ी हुई है।
ਅੱਛਾ, ਤੁਸੀਂ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ?
नहीं, पुलिस को नहीं किया।
ਅੱਛਾ।
मेरे पास आते थे, उनको मैं बोला, फिर कल किया होगा फ़ोन उन्होंने।
ਅੱਛਾ।
हाँ, बाकी जो गाड़ी खड़ी जिसका हमने ही फ़ोन करवाया उनको।
ਅੱਛਾ, ਤੇ ਮਤਲਬ ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਗੱਡੀ ਇੱਥੇ ਖੜੀ ਹੈ?
हाँ, 10 दिन से तो मैं ही देख रहा हूँ खड़ी हुई यहाँ पे।
ਪਹਿਲਾਂ ਵੀ ਇੱਥੇ ਕੋਈ ਇਦਾਂ ਦੀ ਵਾਰਦਾਤ ਹੋਈ ਹੈ ਕਿ ਗੱਡੀ ਕੋਈ ਖੜਾ ਕੇ ਗਿਆ ਹੋਵੇ, ਬਾਅਦ ਵਿੱਚ ਉਹ ਪਰਿਵਾਰ ਇੱਥੇ ਆਵੇ, ਉਹਨੂੰ ਪਤਾ ਲੱਗੇ ਕਿ ਮੇਰੀ ਗੱਡੀ ਇੱਥੇ ਖੜੀ ਹੈ?
नहीं, पहले तो नहीं कभी हुआ।
ਇਹ ਪਹਿਲੀ ਵਾਰਦਾਤ ਹੈ। ਦੱਸਦੇ ਕਿ ਚਾਹ ਦੀ ਦੁਕਾਨ ਹੈ ਇਹ। ਬਿਲਕੁਲ ਉਸ ਚਾਹ ਦੇ ਦੁਕਾਨਦਾਰ ਨਾਲ ਗੱਲਬਾਤ ਕੀਤੀ, ਉਹਦੇ ਵੱਲੋਂ ਵੀ ਕਹਿਣਾ ਕਿ ਪਿਛਲੇ 10 ਦਿਨਾਂ ਤੋਂ ਇਹ ਜਿਹੜੀ ਗੱਡੀ ਹੈ ਇੱਥੇ ਹੀ ਖੜੀ ਹੋਈ ਹੈ। ਸੋ ਪੁਲਿਸ ਮੌਕੇ ਤੇ ਪਹੁੰਚੀ ਹੈ, ਪੁਲਿਸ ਨਾਲ ਗੱਲਬਾਤ ਕਰਾਂਗੇ ਕਿ ਪੁਲਿਸ ਵੱਲੋਂ ਕੀ ਕੁਝ ਜਿਹੜੀ ਕਾਰਵਾਈ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਕੀ ਕੁਝ ਇਨਵੈਸਟੀਗੇਸ਼ਨ ਕੀਤੀ ਗਈ ਹੈ, ਉਸ ਤੋਂ ਬਾਅਦ ਇਹ ਗੱਡੀ ਨੂੰ ਹੁਣ ਪੁਲਿਸ ਕਿੱਥੇ ਲੈ ਕੇ ਜਾਊਗੀ। ਬੈਟਰੀਆਂ ਦੀ ਗਾਇਬ ਹੋ ਗਈਆਂ?
ਇਹਦੀ ਬੈਟਰੀਆਂ ਗਾਇਬ ਹੈਗੀਆਂ ਜੀ, ਆਹ ਦੇਖੋ ਜੀ।
ਕਿੱਥੇ ਖੜੀ ਹੋਈ ਗੱਡੀ?
ਆਹ ਗੱਡੀ ਇੱਥੇ ਹੀ ਖੜੀ ਸੀਗੀ ਜੀ।
ਮਾਮਲਾ ਸੀਗਾ ਇਹ, ਕਦੋਂ ਤੁਹਾਨੂੰ ਇਨਫੋਰਮੇਸ਼ਨ ਜਾਂਦੀ ਹੈ?
ਹੁਣ ਲਓ, ਸਾਨੂੰ ਆਈ ਇਨਫੋਰਮੇਸ਼ਨ 112 ਚ।
ਜੀ।
ਸਾਨੂੰ ਇਹਨਾਂ ਨੇ ਕਾਲ ਕੀਤੀ।
ਜੀ।
ਫਿਰ ਇਹ ਨਾਲ ਮੈਂ ਗੱਲ ਕੀਤੀ, ਕਹਿੰਦਾ ਜੀ ਸਾਡਾ ਕਹਿੰਦਾ ਚੋਰੀ ਹੋਈ ਸੀ, ਕਹਿੰਦਾ ਸਾਡਾ ਮਿਲ ਗਿਆ। ਕਹਿੰਦਾ ਅਸੀਂ ਕਹਿੰਦਾ ਜਿਹੜੀ ਇਹਦੀ FIR ਜਿਹੜੀ ਕਰਾਈ ਸੀ ਮਾਡਲ ਟਾਊਨ ਥਾਣੇ 'ਚ। ਫਿਰ ਮੈਂ ਉਹਦਾ ਨੰਬਰ ਲਿਆ ਜਿਹੜਾ ਆਪਣੇ ASI ਦਾ, ASI Baldev Singh ji, ਉਹਨਾਂ ਨਾਲ ਗੱਲ ਹੋਈ। ਕਹਿੰਦਾ ਮੇਰੀ ਗੱਲਬਾਤ ਇਹ ਨਾਲ ਹੋ ਗਈ ਸੀ।
ਜੀ।
ਪਹਿਲੇ ਆਲਰੇਡੀ ਗੱਲ ਇਹਨਾਂ ਨਾਲ ਹੋ ਗਈ ਸੀ। ਉਹ ਕਹਿੰਦਾ ਵੀ ਉਹ ਮੇਰੇ ਕੋਲ ਆਉਣ ਲੱਗੇ।
ਜੀ।
ਉਹ ਉੱਥੇ ਆਪਣੇ ਮਾਡਲ ਟਾਊਨ ਥਾਣੇ ਤੇ ਆਉਣ ਲੱਗੇ, ਬਸ ਆਹੀ ਗੱਲ।
ਜੀ।
ਹਾਂ।
ਜਿਹੜੀ ਗੱਡੀ ਸਰ ਚੋਰੀ ਹੋਈ ਹੈ, ਚੋਰੀ ਹੋਈ ਗੱਡੀ ਜਿਸ ਥਾਂ ਤੋਂ ਮਿਲ ਜਾਵੇ, ਉਸ ਥਾਂ ਤੋਂ ਜਿਸ ਦੀ ਗੱਡੀ ਆ ਓਨਰ ਵੱਲੋਂ ਉਹ ਲੈ ਕੇ ਜਾ ਸਕਦਾ ਥਾਣੇ ਬਗੈਰ ਪੁਲਿਸ ਤੋਂ?
ਹਲੇ ਨਹੀਂ, ਬਗੈਰ ਪੁਲਿਸ। ਸੁਣ ਲਓ ਗੱਲ, ਪਹਿਲੇ ਪਹਿਲੇ ਇਹਨਾਂ ਨੇ ਦੇਤੀ ਇਨਫੋਰਮੇਸ਼ਨ ਦੇਤੀ।
ਜੀ।
ਇਨਫੋਰਮੇਸ਼ਨ ਦੇਤੀ, ਉਹ ਜਿਹੜਾ ਆਈ ਹੁੰਦਾ ਨਾ ਉਹਦੇ ਅੰਡਰ ਹੁੰਦਾ ਸਾਰਾ ਕੁਝ।
ਜੀ। ਕਿ ਪੁਲਿਸ ਦਾ ਰਾਈਟ ਨਹੀਂ ਹੈਗਾ ਸਰ ਇੱਥੇ?
ਨਹੀਂ, ਰਾਈਟ ਆ ਹੈਗਾ।
ਬਿਲਕੁਲ, 3 ਘੰਟੇ ਤੋਂ ਇਹ ਪਰਿਵਾਰ ਇੱਥੇ ਖੜਾ, ਇਹ ਇੱਥੇ ਖੜ ਕੇ ਕਾਫੀ ਪਰੇਸ਼ਾਨ ਹੋ ਰਿਹਾ। ਇਹਦੇ ਵੱਲੋਂ ਕਿਹਾ ਜਾ ਰਿਹਾ ਕਿ ਪਿਛਲੇ ਕਾਫੀ ਦੇਰ ਤੋਂ ਮੈਂ ਪੁਲਿਸ ਦੀ ਇੱਥੇ ਵੇਟ ਕਰ ਰਿਹਾ ਤੇ ਪੁਲਿਸ ਇੱਥੇ ਨਹੀਂ ਪਹੁੰਚੀ।
ਉਹ ਮੈਂ ਉਹਦੇ ਨਾਲ ਆਪਣੇ ਕਰਦਾ ਗੱਲ, ਆਈਓ ਨਾਲ ਗੱਲ ਕਰਦਾ।
ਸਰ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ASI Parmanand, PCR ਤੇ ਚੱਲਦਾ ਮੈਂ।
ਸਰ, ਥਾਣਾ ਕਿਹੜਾ?
ਨਹੀਂ, ਥਾਣਾ ਆਪਣਾ 5 ਨੰਬਰ, ਇਹ 5 ਨੰਬਰ ਥਾਣਾ, ਇਹ ਹੈਗਾ 5 ਨੰਬਰ ਥਾਣਾ।
ਸਰ ਹੁਣ
ਜਿਹੜੀ ਇਹਦੀ FIR ਹੋਈ ਆਪਣੇ ਮਾਡਲ ਟਾਊਨ ਥਾਣੇ 'ਚ।
ਸਰ, ਤੁਹਾਡਾ ਰਾਉਂਡ ਆਫ ਇਸ ਏਰੀਆ ਦੇ ਵਿੱਚ ਹੀ ਰਹਿੰਦਾ ਵੈਸੇ?
ਜੀ, ਹੁਣ ਇਹ ਗੱਡੀ ਲੈ ਕੇ ਜਾਇਆ ਜਾਊਗਾ।
ਹਾਂਜੀ ਹਾਂਜੀ ਹਾਂਜੀ, ਰਹਿੰਦੇ ਸੀਰੀਅਸ।
ਤੁਹਾਡਾ ਰਾਉਂਡ ਆਫ ਇਸ ਏਰੀਆ ਦੇ ਵਿੱਚ ਹੀ ਨੇ? ਤੇ ਸਰ, ਕਿੰਨੀ ਕੁ ਦੇਰ ਦੀ ਗੱਡੀ ਇੱਥੇ ਖੜੀ ਹੋਈ ਹੈ, ਤੁਹਾਨੂੰ ਪਤਾ ਹੋਏਗਾ ਜੇ ਤੁਹਾਡਾ ਪੀਸੀਆਰ ਰਾਉਂਡ ਇੱਥੇ ਰਹਿੰਦਾ ਤਾਂ?
ਨਹੀਂ ਸਾਡੇ ਨਹੀਂ, ਸੁਣ ਲਓ, ਸਾਡਾ ਏਰੀਆ ਨਾ ਇੱਥੋਂ ਤੋਂ ਲੈ ਕੇ ਬੱਸ ਸਟੈਂਡ ਤੱਕ ਏਰੀਆ, ਸਾਡਾ ਏਰੀਆ ਇੱਥੋਂ ਤੋਂ ਲੈ ਕੇ ਨਾਨਕਸਰ ਗੁਰਦੁਆਰਾ ਤੋਂ ਲੈ ਕੇ ਬੱਸ ਸਟੈਂਡ ਆਪਣੇ ਜਗਰਾਮਪੁਰ ਥੱਲੇ ਤੱਕ, ਇੰਨਾ ਬੜਾ ਏਰੀਆ ਸਾਡਾ।
ਠੀਕ ਹੈ
ਅਸੀਂ ਰੌਂਡ ਅਸੀਂ ਮਾਰਦੇ ਹਾਂ, ਜਿਹੜਾ ਸਾਨੂੰ ਇਨਫੋਰਮੇਸ਼ਨ ਮਿਲਦਾ ਜੀ, ਜਿਹੜਾ ਮੰਨ ਲਓ ਖੜੇ ਆ ਇਹ ਆਪਾਂ ਨੂੰ ਇਹ ਤੇ ਨਾ, ਇਹ ਸਭ ਤੋਂ ਵੱਡੀ ਗੱਲ ਇੱਥੇ ਹੈਗਾ ਦੇਵਕਾ ਹਸਪਤਾਲ, ਹਸਪੀਟਲ, ਇੱਥੇ ਆਉਂਦੇ ਰਹਿੰਦੇ ਜਾਂਦੇ ਰਹਿੰਦੇ, ਉਹਦੇ ਕਰਕੇ ਨਹੀਂ ਲੱਗਦਾ ਪਤਾ।
ਜੀ। ਜੀ।
ਸਰ, ਇਹ ਗੱਡੀ ਕਲੀਅਰਫਾਈ ਹੋ ਗਈ ਹੈ, ਕਿਹਦੀ ਹੈ?
ਆਰਸੀ ਤੇ ਇਹਦੇ ਵਿੱਚ ਜਿਹੜਾ ਇਹ 'ਚ ਹੈਗੀ, ਹਾਂ, ਇਹ ਵੀ ਤਾਂ ਇਹਦਾ ਹੈਗਾ।
ਜੀ
ਉਹ ਇਹ ਹੁਣ ਆਪਣੇ ਭਰਾ ਨੂੰ ਬੁਲਾਉਂਦਾ ਰੋਹਿਤ, ਉਹ ਆਊਗਾ, ਉਹ ਆਊਗਾ, ਉਹਦੇ ਨਾਲ ਜਾਊਗਾ।
ਜੀ। ਹੂੰ ਹੂੰ ਉਸ ਦੇ ਨਾਂ ਤੇ ਗੱਡੀ ਹੈਗੀ ਹੈ
ਇਹਨੂੰ ਮੈਂ ਆਪ ਖੁਦ ਨਾਲ ਲੈ ਕੇ ਮਾਡਲ ਟਾਊਨ ਥਾਣੇ ਲੈ ਕੇ ਜਾਂਦਾ।
ਜੀ। ਬਿਲਕੁਲ, ਕੀ ਕਾਰਵਾਈ ਕੀਤੀ ਜਾਊਗੀ ਇਹ?
ਇਹ ਆਈਓ ਡਿਪੈਂਡ।
ਜੀ। ਹੁਣ ਤੁਸੀਂ ਖੁਦ ਇਸ ਗੱਡੀ ਨੂੰ ਲੈ ਕੇ ਜਾਓਗੇ ਨਾਲ?
ਹਾਂ, ਇਹਦੇ ਨਾਲ ਜਾਊਂਗਾ ਮੈਂ, ਆਈਓ ਦੇ ਹਵਾਲੇ ਕਰੂੰਗਾ।
ਹੂੰ ਹੂੰ
ਮੇਰੀ ਜਿਹੜੀ ਡਿਊਟੀ ਮੈਂ ਉਹ ਉਹਨਾਂ ਕਰ।
ਬਿਲਕੁਲ। ਸੋ ਦੱਸ ਦਈਏ ਕਿ ਗੱਡੀ ਓਨਰ ਜਿਹੜਾ ਵਾ ਉਹ ਪਹੁੰਚ ਚੁੱਕਿਆ ਹੈ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੋਹਿਤ ਹੈਗਾ ਜੀ।
ਅੱਛਾ, ਆਰਸੀ ਤੁਸੀਂ ਲੈ ਕੇ ਆਏ ਹੋ?
ਹਾਂਜੀ ਹਾਂਜੀ, ਮੈਂ ਆਪਣੀ ਆਰਸੀ ਲੈ ਕੇ ਆਇਆ, ਇਹ ਮੇਰੀ ਆਰਸੀ ਆ।
ਕਿੱਥੇ ਹੈ? ਬਿਲਕੁਲ, ਆ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਉਹ ਆਰਸੀ ਹੈ ਜਿਸ ਆਰਸੀ ਦੀ ਗੱਡੀ ਜਿੱਥੇ ਖੜੀ ਹੋਈ ਹੈ, ਇਹ ਗੱਡੀ ਜਿਹੜੀ ਹੈ ਚੋਰੀ ਹੁੰਦੀ ਹੈ ਅੱਜ ਤੋਂ ਕੁਝ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਇਹ ਗੱਡੀ ਜਿਹੜੀ ਹੈ ਇਸ ਥਾਂ ਦੇ ਉੱਤੇ ਲੱਭ ਜਾਂਦੀ ਹੈ। ਸੋ ਇਹ ਗੱਡੀ ਕਿੰਨੇ ਦਿਨ ਪਹਿਲਾਂ ਚੋਰੀ ਹੋਈ ਸੀ?
ਇਹ ਮੇਰੀ 14 ਤਰੀਕ ਨੂੰ ਗੱਡੀ ਚੋਰੀ ਹੋਈ ਹੈ। ਆਪਣੀ ਫੈਮਿਲੀ ਲੈ ਕੇ ਮੈਂ ਕ੍ਰਿਸ਼ਨਾ ਮੰਦਿਰ ਦਰਸ਼ਨ ਕਰਨ ਆਇਆ ਹੋਇਆ ਸੀ ਅਤੇ ਉੱਥੇ ਚੋਰੀ ਜੇ ਮੈਂ ਆਪਾਂ ਦਰਸ਼ਨ ਕਰਨ ਗਿਆ ਮੈਂ, ਉਸ ਤੋਂ ਬਾਅਦ 8 ਵਜੇ ਗੱਡੀ ਖੜ੍ਹੀ ਕਰਕੇ ਗਿਆ ਵਾਂ, 9 ਵਜੇ ਮੈਂ ਬਾਹਰ ਨਿਕਲਿਆ ਤਾਂ ਗੱਡੀ ਮੇਰੀ ਉੱਥੇ ਜਿਸ ਥਾਂ 'ਤੇ ਮੈਂ ਖੜ੍ਹੀ ਕਰਕੇ ਗਿਆ ਸੀ, ਉਸ ਥਾਂ 'ਤੇ ਗੱਡੀ ਮੇਰੀ ਨਹੀਂ ਮਿਲੀ।
ਜੀ। ਮਤਲਬ ਇਹ ਕੰਪਲੇਂਟ ਕਿਹਦੇ ਕੋਲ ਕਰਾਈ ਹੈ?
ਇਹ ਕੰਪਲੇਂਟ ਮੈਂ ਬਲਦੇਵ ਸਰ ਕੋਲ ਕਰਾਈ ਹੋਈ ਆ ਅਤੇ ਅੱਜ ਮੈਨੂੰ ਰਾਹ ਚੱਲਦੇ ਬੰਦੇ ਨੇ ਕਿਸੇ ਨੇ ਫੋਨ ਕੀਤਾ ਸੀ ਅਤੇ ਉਹਨਾਂ ਥਰੂ ਮੈਨੂੰ ਗੱਡੀ ਪਤਾ ਲੱਗੀ ਆ।
ਅੱਜ ਕਿੰਨੇ ਦਿਨ ਬਾਅਦ ਇਹ ਗੱਡੀ ਤੁਹਾਨੂੰ ਮਿਲਦੀ ਹੈ?
ਮੈਨੂੰ 15 ਦਿਨਾਂ ਬਾਅਦ ਗੱਡੀ ਮਿਲਦੀ ਪਈ ਹੈ ਜੀ, ਅੱਜ ਮਿਲਦੀ ਪਈ ਆ। 14 ਤਰੀਕ ਨੂੰ ਮੇਰੀ ਗੱਡੀ ਚੋਰੀ ਹੋਈ ਸੀ।
ਹੁਣ ਤੁਸੀਂ ਕਿੱਥੇ ਲੈ ਕੇ ਚੱਲੇ ਹੋ?
ਇਹ ਹੁਣ ਚੌਂਕੀ ਲੈ ਕੇ ਚੱਲੇ ਆ।
ਜਿੱਥੇ ਕੰਪਲੇਂਟ ਕਰਾਈ ਸੀ।
ਹਾਂਜੀ।
ਬਿਲਕੁਲ, ਸੋ ਦੱਸ ਦਈਏ ਕਿ ਗੱਡੀ ਓਨਰ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ 15 ਦਿਨ ਪਹਿਲਾਂ ਇਹ ਗੱਡੀ ਚੋਰੀ ਹੁੰਦੀ ਹੈ, ਉਸ ਤੋਂ ਬਾਅਦ ਰਾਹਗੀਰ ਲੋਕਾਂ ਵੱਲੋਂ ਇਹਨਾਂ ਨੂੰ ਇਤਲਾਹ ਦਿੱਤਾ ਜਾਂਦਾ, ਉਸ ਤੋਂ ਬਾਅਦ ਗੱਡੀ ਜਿਹੜੀ ਹੈ ਇਸ ਇਲਾਕੇ ਦੇ ਵਿੱਚ ਖੜੀ ਮਿਲਦੀ ਹੈ। ਉਸ ਤੋਂ ਬਾਅਦ ਇਹ ਓਨਰ ਜਿਹੜੇ ਨੇ ਗੱਡੀ ਦੇ ਇੱਥੇ ਪਹੁੰਚ ਜਾਂਦੇ ਨੇ। ਰੋਹਿਤ ਉਹਨਾਂ ਦਾ ਨਾਮ ਹੈ, ਗੱਡੀ ਦੇ ਪਿੱਛੇ ਵੀ ਸੇਮ ਉਹੀ ਨਾਮ ਨਜ਼ਰ ਆ ਰਿਹਾ ਹੈ, ਗੱਡੀ ਦੀ ਆਰਸੀ ਉਹਨਾਂ ਕੋਲ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।